ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਦੋ ਤੁਹਾਨੂੰ ਦੋਸਤੋ ਮੱਝਾਂ ਦਿਖਾਵਾਂਗੇ। ਇੱਕ ਬੂਰੀ ਆ ਦੋਸਤੋ, ਇੱਕ ਕਾਲੇ ਰੰਗ ਦੇ ਵਿੱਚ ਮੱਝ ਹੈਗੀ ਆ। ਦੋਵੇਂ ਦੋਸਤੋ ਤਾਜ਼ੀਆਂ ਸੂਈਆਂ ਨੇ। ਕਿੰਨੇ ਦਿਨ ਦੀਆਂ ਸੂਈਆਂ ਨੇ ਤੇ ਕਿੰਨਵਾਂ ਕਿੰਨਵਾਂ ਸੂਆ ਦੋਸਤੋ, ਵੀ ਆਪਾਂ ਵੀਰ ਹੋਣਾ ਦੇ ਨਾਲ ਬਾਤਚੀਤ ਕਰਾਂਗੇ, ਪੁੱਛ ਲਵਾਂਗੇ ਕਿਸ ਥਾਂ ਟਿਕਾਣੇ ਤੇ ਜਿਹੜਾ ਦੋਸਤੋ, ਕਿਸ ਪਿੰਡ ਦੇ ਵਿੱਚ, ਕਿਸ ਜ਼ਿਲ੍ਹੇ ਦੇ ਵਿੱਚ ਦੋਸਤੋ ਜਿਹੜੀਆਂ ਇਹ ਮੱਝਾਂ ਖੜੀਆਂ ਨੇ। ਸੋ ਦੋਸਤੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਮੇਰੇ ਕੰਟੈਕਟ ਨੰਬਰ ਹਨ ਦੋਸਤੋ। ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਆ ਇਹਨਾਂ ਮੱਝਾਂ ਦੀ ਕੀ ਡਿਟੇਲ ਹੈਗੀ ਆ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਠੀਕ ਹੈ ਜੀ, ਠੀਕ ਹੈ। ਸੋ ਜਸਪਾਲ ਸਿੰਘ ਵੀਰ ਜੀ, ਤੇ ਆਪਣਾ ਪਿੰਡ ਕਿਹੜਾ ਪੈ ਗਿਆ ਹੈ?
ਆਪਣਾ ਪਿੰਡ ਵਰਪਾਲ ਹੈ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਤੇ ਜ਼ਿਲ੍ਹਾ ਤਹਿਸੀਲ ਕਿਹੜਾ ਆ ਗਿਆ ਇਹਨੂੰ? ਠੀਕ ਆ। ਸੋ ਵੀਰ ਜੀ, ਆਪਣਾ ਵਪਾਰ ਦਾ ਕੰਮ ਹੀ ਆ?
ਹਾਂਜੀ, ਵਪਾਰ ਦਾ ਕੰਮ।
ਠੀਕ ਆ। ਸੋ ਵੀਰ ਜੀ, ਪਹਿਲੇ ਨੰਬਰ ਤੇ ਜੇ ਆਪਣੀ ਇਸ ਬੂਰੀ ਮੱਝ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੋਈ ਹੈ ਜੀ।
ਅੱਜ ਕਿੰਨੇ ਦਿਨ ਦਾ ਤਕਰੀਬਨ ਸੂਆ ਜੀ?
ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ।
ਮਗਰ ਬੱਚਾ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਗਈ ਹੈ।
ਹਾਂਜੀ।
ਠੀਕ ਆ। ਸੋ ਵੀਰ ਜੀ, ਮਿਲਕ ਦੀ ਗੱਲ ਵੀ ਕਰ ਲਈਏ ਤੇ ਕਿੰਨਾ ਕੁ ਰੈਡੀ ਹੈਗਾ ਦੋ ਡੰਗ ਦਾ?
ਇਹ ਗਿਆਰਾਂ ਲੀਟਰ ਮਿਲਕ ਤਿਆਰ ਹੈ ਜੀ ਹੁਣ।
ਗਿਆਰਾਂ ਲੀਟਰ ਆ ਜੀ।
ਹਾਂਜੀ, ਦੋ ਡੱਬੇ ਮਾਰਨਾ।
ਠੀਕ ਆ, ਠੀਕ ਆ। ਸੋ ਦੋਸਤੋ, ਗਿਆਰਾਂ ਲੀਟਰ ਜਿਹੜਾ ਮਿਲਕ ਤੁਹਾਨੂੰ ਰੈਡੀ ਮਿਲੂਗਾ ਬੂਰੀ ਮੱਝ ਦੇ ਥੱਲਿਓਂ। ਤੀਜਾ ਸੂਆ ਵੀਰ ਹੋਣਾ ਦੱਸ ਹੀ ਦਿੱਤਾ। ਮਗਰ ਜਿਹੜਾ ਬੱਚਾ ਕਾਫ ਆ, ਉਹ ਕੱਟੀ ਹੈਗੀ ਆ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬੂਰੀ ਕੱਟੀ ਆ ਦੋਸਤੋ, ਇੱਕ ਰੰਗ ਆ, ਮੱਥੇ 'ਚ ਜਿਹੜਾ ਵਾਈਟ ਹੈਗਾ ਨਿਸ਼ਾਨ, ਬੱਲਾ ਮੱਥਾ। ਸੋ ਜਿਹੜਾ ਖੁਰ ਵੀ ਆ ਬੱਚੀ ਦੇ ਮਗਰ ਜਵਾਬ ਹੈਗਾ ਲੱਤਾਂ ਦੇ ਅੱਗੇ ਜਿਹੜੇ ਪੈਰ ਨਹੀਂ ਹਨ ਧੋਤੇ। ਸੋ ਵੀਰ ਜੀ, ਜਿਹੜਾ ਚਵਾ ਇਹਦਾ ਮੱਝ ਦੀ ਗੱਲ ਕਰੀਏ ਤੇ ਕਿੱਦਾਂ ਦਾ ਬੂਰੀ ਦੀ ਆ?
ਚੁਆ ਬਹੁਤ ਵਧੀਆ ਜੀ।
ਦੋ ਡੰਗ ਦਾ ਮਤਲਬ ਕਿ ਚਵਾ ਬਿਲਕੁਲ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਭੂਰ ਛੱਟਾ ਕੋਈ ਨਹੀਂ ਜੀ, ਵਧੀਆ ਚੁਆ ਜੀ।
ਠੀਕ ਆ। ਤੇ ਵੀਰ ਜੀ, ਕਿਹੜੀ ਡਿਮਾਂਡ ਆਪਣੀ ਕੀ ਕਰ ਰਹੇ ਆ?
ਆਪਾਂ ਸਤੱਤਰ ਹਜ਼ਾਰ ਰੁਪਈਆ ਕਰਦੇ ਹਾਂ ਜੀ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ।
ਸਤੱਤਰ ਹਜ਼ਾਰ ਦੇ ਵਿੱਚੋਂ ਜੀ?
ਹਾਂਜੀ, ਮਾਨਤਾਨ ਕਰਾਂਗੇ।
ਠੀਕ ਆ। ਕਿਸਾਨ ਵੀਰੋ, ਸਤੱਤਰ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ ਵੀਰ ਹੋਣਾ ਦੀ, ਤੇ ਮੌਕੇ ਤੇ ਜਦੋਂ ਤੁਸੀਂ ਪਹੁੰਚੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਆਪਣੀ ਤਸੱਲੀ ਜਿਹੜੀ ਤੁਹਾਡੀ ਆਪਣੀ ਖੁਦ ਦੀ ਹੈਗੀ ਆ, ਤਸੱਲੀ ਆਪਣੀ ਦੋ ਡੰਗ ਦੀ ਚਾਹੇ ਇੱਕ ਡੰਗ ਦੀ ਚੁਆਈ ਕਰਕੇ ਤੁਸੀਂ ਜ਼ਰੂਰ ਕਰ ਸਕਦੇ ਹੋ। ਬਾਕੀ ਜਿਹੜਾ ਇੱਕ ਉਲਟ ਬਹਿਣੀ ਵਾਲਾ ਪਾਸਾ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ। ਥਣਾਂ ਦੀ ਜਿਹੜੀ ਲੰਬਾਈ ਆ, ਉਹ ਤੁਸੀਂ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਲੇਵਾ ਦੋਸਤੋ ਸਾਫ਼ ਆ, ਜਿੱਥੋਂ ਤੱਕ ਮੈਂ ਨਜ਼ਰ ਮਾਰ ਰਿਹਾ, ਮੇਰੀ ਨਜ਼ਰ ਦੇ ਵਿੱਚ ਦੋਸਤੋ ਕੋਈ ਬਾਈ ਸ਼ਾਈ ਵਾਲਾ ਕੰਮ ਨਹੀਂ ਹੈਗਾ ਗਾ। ਦੋਨਾਂ ਪਾਸਿਓਂ ਦੋਸਤੋ ਜਿਹੜਾ ਬਹਿਣੀ ਉਲਟਾ ਤੇ ਸੱਜੀ ਬਹਿਣੀ ਦਾ ਬਿਲਕੁਲ ਬਰਾਬਰ ਥਣ ਲੱਗਾ ਵੀਰਿਓ, ਤੁਸੀਂ ਵੀਡੀਓ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਸੂਹ ਤੇ ਨਿਸ਼ਾਨ ਆ ਦੋਸਤੋ ਵੀ ਤੁਸੀਂ ਵੇਖ ਸਕਦੇ ਹੋ ਮੱਝ ਦੇ। ਚੰਗਾ ਵਧੀਆ ਪੱਖ ਰੱਖਦੀ ਏ ਬਾਡੀ ਸਟਰਕਚਰ ਵਾਲੇ ਪਾਸਿਓਂ। ਬਾਕੀ ਸਿੰਗਾਂ ਦੀ ਜਿਹੜੀ ਬਣਤਰ ਆ, ਉਹ ਵੀ ਤੁਸੀਂ ਵੇਖ ਸਕਦੇ ਹੋ, ਗੋਲ ਆ, ਕੁੰਡਾ ਸਿੰਗ ਆ ਦੋਸਤੋ, ਥੋੜ੍ਹਾ ਜਿਹਾ ਖੁੱਲ੍ਹਾ ਕਹਿ ਸਕਦੇ ਪਰ ਬਾਡੀ ਦੇ ਹਿਸਾਬ ਨਾਲ ਬਹੁਤ ਵਧੀਆ ਜੱਜਦਾ ਸਿੰਗ। ਸੋ ਵੀਰ ਜੀ, ਇੱਕ ਵਾਰੀ ਖੋਲ ਲਈਏ ਇਹਨੂੰ।
ਬਾਕੀ ਹਾਈਟ ਦੀ ਦੋਸਤੋ ਬਹੁਤ ਵਧੀਆ, ਨੋਰਮਲੀ ਮੱਝਾਂ ਦੇ ਵਿੱਚ ਜਿੰਨੀ ਹਾਈਟ ਪਾਈ ਜਾਂਦੀ ਆ ਉੱਦਾਂ ਦੀ ਹਾਈਟ ਇਸ ਮੱਝ ਦੀ ਹੈਗੀ ਆ, ਵੀ ਕੋਈ ਛੋਟਾ ਦਰਮਿਆਨਾ ਕੱਦ ਨਹੀਂ ਕਵਾਂਗੇ। ਪੁੱਠਿਆਂ ਪੱਠਿਆਂ ਦੀ ਚੜਾਈ ਵੀ ਬਹੁਤ ਵਧੀਆ ਹੈਗੀ ਆ। ਠੀਕ ਹੈ ਜੀ, ਮੋੜ ਦਈਏ। ਬਾਕੀ ਸਾਫ ਆ ਲੇਵਾ ਦੋਸਤੋ। ਬਾਕੀ ਇੱਕ ਹੋਰ ਰਿਕੁਐਸਟ ਆ ਤੁਹਾਨੂੰ, ਆਪਣੀ ਦੋ ਡੰਗ ਦੀ ਚੁਆਈ ਆ ਕੇ ਇੱਕ ਡੰਗ ਦੀ ਚੁਆਈ ਕਰਕੇ ਪਾਸ ਕਰਕੇ ਪਸ਼ੂ ਕੋਈ ਵੀ ਲੈ ਕੇ ਜਾਇਆ ਕਰੋ। ਸੋ ਸਤੱਤਰ ਹਜ਼ਾਰ ਰੁਪਇਆ ਵੀਰ ਹੋਣਾ ਇਸ ਦੀ ਡਿਮਾਂਡ ਕੀਤੀ ਸੀ। ਦੂਜੇ ਨੰਬਰ ਤੇ ਇੱਕ ਹੋਰ ਜਿਹੜੀ ਮੱਝ ਵੀਰ ਹੋਣਾ ਦੇ ਕੋਲ ਅਵੇਲੇਬਲ ਹੈਗੀ ਆ, ਉਹ ਵੀ ਪੁੱਛ ਲੈਨੇ ਆ ਕੀ ਮਿਲਕ ਆ ਇਸ ਦੇ ਥੱਲੇ। ਤੇ ਵੀਰ ਜੀ, ਕੀ ਕਿੰਨਵਾਂ ਸੂਆ ਸੂਈ ਹੋਵੇਗੀ ਭਲੇ ਆ?
ਇਹ ਵੀਰ ਜੀ ਚੌਥਾ ਸੂਆ ਸੂਈ।
ਚੌਥਾ ਹੀ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹਾ ਬਹੁਤ ਵੱਧ ਵੀ ਹੋ ਸਕਦੀ ਹੈ।
ਨਹੀਂ, ਵੱਧ ਨਹੀਂ, ਚੌਥਾ। ਵੈਸੇ ਸਾਨੂੰ ਤਾਂ ਤੀਜਾ ਦੱਸਿਆ ਹੈ, ਪਰ ਚੌਥਾ ਆਪਾਂ ਮੰਨਦੇ ਹਾਂ।
ਅੱਛਾ ਜੀ, ਚੌਥਾ ਮੰਨਦੇ ਹਾਂ। ਬਾਕੀ ਸਿੰਗਾਂ ਸੁੰਗਾਂ ਤੋਂ ਥੋੜ੍ਹੀ ਜਿਹੀ ਜਿਹੜੀ ਸ਼ੇਪ ਉਹ ਤੁਸੀਂ ਕਿਸਾਨ ਵੀਰੋ ਵੇਖ ਸਕਦੇ ਹੋ। ਇੱਕ ਸਿੰਗ ਜਿਹੜਾ ਮਤਲਬ ਕਿ ਟੁੱਟਾ ਹੋਇਆ, ਇੱਕ ਦਾ ਜਿਹੜਾ ਮਤਲਬ ਕਿ ਕੈਪ ਉਤਰਿਆ ਹੋਇਆ। ਬਾਕੀ ਸੂਇਆਂ ਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰ ਸਕਦੇ ਹੋ। ਵੀਰ ਹੋਣਾ ਦੱਸਤਾ ਵੀ ਚੌਥਾ ਸੂਆ ਜਿਹੜਾ ਮਤਲਬ ਇਸ ਵਾਰ ਸੂਈ ਆ। ਬਾਕੀ ਥਣਾਂ ਦੀ ਇਸ ਟਾਈਮ ਜਿਹੜਾ ਟਾਈਮ ਆ ਦੋਸਤੋ ਸਾਢੇ ਦਸ ਦਾ ਹੈਗਾ, ਮਾਰਨਿੰਗ ਟਾਈਮ ਸਾਢੇ ਦਸ ਦਾ ਸਮਾਂ। ਮਗਰ ਜਿਹੜਾ ਮੇਲ ਕਾਫ ਆ ਦੋਸਤੋ, ਮਗਰ ਕੱਟਾ ਹੈਗਾ, ਉਹ ਵੀ ਤੁਸੀਂ ਵੇਖ ਸਕਦੇ ਹੋ। ਠੀਕ ਆ। ਸੋ ਵੀਰ ਜੀ, ਜਿਹੜੀ ਦੋ ਡੰਗ ਦੀ ਚੁਆਈ ਆ, ਕਿੰਨਾ ਕੁ ਬੰਦੇ ਨੇ ਤਸੱਲੀ ਕਰਨੀ? ਕੰਡੇ ਵਾਲਾ ਦੁੱਧ ਕਹਿ ਲਈਏ ਵੀ ਚਾਹੇ
ਇਹ ਥੱਲੇ ਅੱਠ ਨੌ ਲੀਟਰ ਦੁੱਧ ਤਿਆਰ ਹੈ ਜੀ ਹੁਣ ਦਸ ਕੁ ਦਿਨ ਦੇ, ਅੱਠ ਲੀਟਰ ਪੱਕਾ ਹੋਊ।
ਅੱਠ ਤੋਂ ਲੈ ਕੇ ਨੌ ਲੀਟਰ ਤੱਕ ਬੱਚੇ ਸਮੇਤ ਹੀ ਆ ਜੀ।
ਹਾਂਜੀ, ਬੱਚੇ ਸਮੇਤ।
ਠੀਕ ਆ, ਅੱਠ ਤੋਂ ਨੌ ਲੀਟਰ ਦੋਸਤੋ ਜਿਹੜਾ ਇਸ ਦੇ ਥੱਲੇ ਮਿਲਕ ਪਾਇਆ ਗਿਆ ਵੀਰ ਹੋਣਾ ਵੱਲੋਂ ਵੀ ਬੱਚੇ ਦੇ ਸਮੇਤ ਹੀ ਆ। ਬਾਕੀ ਤੁਸੀਂ ਜਿਹੜਾ ਮੱਝ ਦਾ ਉਹ ਤੁਸੀਂ ਵੇਖ ਸਕਦੇ ਹੋ ਸਾਰੇ ਬੰਨਿਓ। ਸੂਇਆਂ ਦੇ ਵਿੱਚ ਦੋਸਤੋ ਚੌਥਾ ਸੂਆ ਵੀਰ ਹੋਣਾ ਕਿਹਾ। ਬਾਕੀ ਤੁਸੀਂ ਸਿਆਣੇ ਹੋ ਸਾਰੇ, ਆਪਦੇ ਹਿਸਾਬ ਨਾਲ ਜੱਜਮੈਂਟ ਕਰ ਸਕਦੇ ਹੋ, ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਸੋ ਆਪਣਾ ਵੀਰ ਜੀ ਇਹਦਾ ਜਿਹੜਾ ਡਿਮਾਂਡ ਕਰਦੇ ਆ, ਕੀ ਮੁੱਲ ਕਰਨੇ?
ਇਹਦਾ ਬਾਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗੇ ਮੌਕੇ।
ਬਾਹਠ ਹਜ਼ਾਰ ਜੀ। ਠੀਕ ਆ, ਬਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਏਗਾ। ਡਿਮਾਂਡ ਵੀਰ ਹੋਣਾ ਦੀ ਬਾਹਠ ਹਜ਼ਾਰ ਆ। ਮਾਨਤਾਨ ਜਿਹੜਾ ਮੌਕੇ 'ਤੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਪਹਿਲਾਂ ਤਸੱਲੀ ਜਿਹੜੀ ਤੁਸੀਂ ਚੋ ਕੇ ਚਵਾ ਕਰਕੇ ਤਸੱਲੀ ਆਪਦੀ ਪਹਿਲਾਂ ਜ਼ਰੂਰ ਕਰਿਓ। ਠੀਕ ਆ। ਸੋ ਵੀਰ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਨੇ ਉਹ ਜ਼ਰੂਰ ਦੱਸ ਦਈਏ।
ਆਪਣਾ ਨੰਬਰ ਹੈ ਪਚਾਨਵੇਂ ਨੌ ਸੌ ਵੀਹ ਬਾਰਾਂ ਦੋ ਸੌ ਸੱਠ, ਪਚਾਨਵੇਂ ਨੌ ਸੌ ਵੀਹ ਬਾਰਾਂ ਦੋ ਸੌ ਸੱਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ। ਠੀਕ ਹੈ ਜੀ। ਇਹ ਕਿਸਾਨ ਵੀਰੋ ਵੀਰ ਹੋਣਾ ਦੇ ਕੰਟੈਕਟ ਨੰਬਰ ਨੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਕਿਸੇ ਟਾਈਮ ਵੀ ਵੀਰ ਹੋਣਾ ਨਾਲ ਬਾਤਚੀਤ ਕਰ ਸਕਦੇ ਹੋ, ਪਸ਼ੂਆਂ ਦੇ ਸੰਬੰਧ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕਿਸੇ ਟਾਈਮ ਮੇਰਾ ਵੀਰ ਕੋਈ ਕੋਈ ਸਾਈ ਵਧਾਈ ਦੂਰ ਬੈਠਾ ਕਰ ਵੀ ਲੈਂਦਾ, ਅਤੇ WhatsApp 'ਤੇ ਤੁਸੀਂ ਕੋਈ ਵੀਡੀਓ ਚੁਆਈ ਦੀ ਮੰਗਾਉਣੀ ਚਾਹੁੰਦੇ ਹੋ, ਰਿਕਾਰਡਿੰਗ ਕੋਈ ਮੰਗਾਉਣੀ ਚਾਹੁੰਦੇ ਹੋ ਸ਼ਾਮ ਦੀ ਚਾਹੇ ਸੁਬਾਹ ਦੀ, ਉਹ ਵੀਰ ਹੋਣਾ ਦੁਬਾਰਾ ਤੁਹਾਨੂੰ ਭੇਜੀ ਜਾਵੇਗੀ, ਕੋਈ ਗੱਲ ਨਹੀਂ। ਬਾਕੀ ਮੇਰਾ ਜਿਹੜਾ ਕਹਿਣ ਦਾ ਮਤਲਬ ਵੀ ਤੁਸੀਂ ਮੌਕੇ 'ਤੇ ਪਹੁੰਚ ਕੇ ਤਸੱਲੀ ਆਪਦੀ ਜਿਹੜੀ ਦੁੱਧ ਦੀ ਚੁਆ ਕਰਕੇ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਨੇ। ਸੋ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਚਲੋ ਠੀਕ ਹੈ, ਠੀਕ ਹੈ ਜੀ, ਮੋੜ ਦਿਓ।